ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਹੋਈ ਹੈ।
ਪ੍ਰਧਾਨ ਜੀ,
ਭਾਈ ਯਾਰ, ਭਾਈ ਦਾ ਕਰ ਲਾਂਗੇ ਯਾਰ, 2 ਮਿੰਟ ਰੁਕੋ।
ਦੇਖ ਸਕਦੇ ਹੋ ਕਿ ਅੰਦਰ ਜੋ ਪਤਾ ਲੱਗ ਰਿਹਾ ਕਿ ਅੰਦਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਚੈਕਿੰਗ ਕੀਤੀ ਜਾ ਰਹੀ ਹੈ, ਪਰ ਜਿਹੜੇ ਇੱਥੇ ਦੇ ਲੋਕ ਨੇ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਥੋਂ ਬੂਹਾ ਖੋਲ੍ਹਿਆ ਜਾਵੇ। ਉਹ ਦੇਖ ਸਕਦੇ ਹੋ ਕਿ ਹੁਣ ਜਿਹੜਾ ਬੂਹਾ ਹੈ, ਉਹ ਬੂਹਾ ਇੱਥੋਂ ਦੀ ਭੰਨਿਆ। ਗੇਟ ਤੋੜ ਦਿੱਤਾ ਜੀ, ਗੇਟ ਸਾਡਾ ਗੇਟ ਲੋੜ ਖੁੱਲ ਗਿਆ, ਗੇਟ ਦੇਖ ਸਕਦੇ ਹੋ, ਵੜ ਗਏ ਅੰਦਰ, ਵੜ ਗਏ।
ਪ੍ਰਸ਼ਾਸਨ
ਅੰਦਰ ਜਾਣ ਦੀ ਦੇਖ ਰਹੇ ਹੋ ਕਿ ਅੰਦਰ ਮੌਕੇ ਤੇ ਪੁਲਿਸ ਪਾਰਟੀ,
ਪੁਲਿਸ ਵੀ ਬਾਹਰ ਹੈ, ਪ੍ਰਸ਼ਾਸਨ ਮੌਕੇ ਦੇ ਉੱਤੇ ਹੈ, ਪ੍ਰਸ਼ਾਸਨ ਤੈਨਾਤ ਹੈ ਅੰਦਰ।
ਪ੍ਰਸ਼ਾਸਨ ਅੰਦਰ ਜਿਹੜੀ
ਪ੍ਰਸ਼ਾਸਨ ਮੀਡੀਆ ਜਦੋਂ
ਦੇਖ ਰਹੇ ਹੋ ਕਿ ਯਾਰ ਮੀਡੀਆ ਵਾਲੇ ਨੂੰ ਤੇ ਅੰਦਰ ਜਾਣ ਤੋਂ ਘਰ ਦੇ ਵਾਲੇ ਤੁਸੀਂ।
ਅੱਛਾ ਜੀ, ਕੀ ਮੈਸੇਜ ਕੀ ਮਿਲਿਆ ਤੁਹਾਨੂੰ?
ਉਹ ਬੇਟੇ ਤੇ ਗੋਲੀ ਲੱਗੀ ਪਈ ਆ, ਉਹਨਾਂ ਦੇ ਫਾਦਰ ਸਾਹਿਬ ਨੂੰ ਭੇਜੋ।
ਅੱਛਾ।
ਉਹਨਾਂ ਦੇ ਫਾਦਰ ਦਾ ਮੈਂ ਹਾਂ, ਮੇਰੇ ਕੋਲ ਤਕਰੀਬਨ 40 45 ਸਾਲ।
ਅੱਛਾ।
ਗੱਲ ਸਾਡੇ ਬਾਹਰ ਦੇ ਤੇ ਬਾਹਰ ਦੇ ਬਾਹਰ ਆਏ, ਬਾਹਰ ਤੱਕ ਤੇ ਸਾਰਾ ਯਾਰ ਉਹ ਸਾਹਮਣੇ ਰਹਿੰਦੇ ਨੇ ਜੀ। ਮੈਨੂੰ ਜੋ ਪਤਾ ਲੱਗਾ, ਬਾਕੀ ਹੁੰਦਾ ਫਿਰ ਪੁਲਿਸ ਦੱਸ ਦੇ ਗੋਲੀ ਉਹਦੀ ਚਲਾਉਣ ਦੀ ਮਨਸ਼ਾ ਕੀ ਹੈਗੀ ਹੈ, ਜਿਹਨੇ ਗੋਲੀ ਚਲਾਈ।
ਭਾਜੀ, ਮਾਈਕ ਕਰਿਓ ਮਾੜੇ ਇੱਧਰ।
ਸਾਨੂੰ ਗੱਲ ਦਾ ਨਹੀਂ ਪਤਾ ਭਾਜੀ, ਗੱਲ ਪੁਲਿਸ ਨੇ ਦੱਸਣੀ ਭਾਜੀ। ਤੁਹਾਨੂੰ ਪਹਿਲਾਂ ਵੀ ਸਾਰੇ ਪ੍ਰੈਸ ਨੂੰ ਬਰੀਫ ਕਰ ਚੁੱਕਾ ਮੈਂ ਜੀ ਬਾਰ-ਬਾਰ। ਸਵਾਲ ਤੁਸੀਂ ਮੈਨੂੰ ਬਾਰ-ਬਾਰ ਕਰਦੇ ਹੋ, ਜਵਾਬ ਮੇਰਾ ਉਹੀ ਹੈ, ਇਹ ਜੋ ਦੱਸਣਾ ਪੁਲਿਸ ਨੇ ਦੱਸਣਾ ਹੈ।
ਹੁਣ ਤੁਸੀਂ ਅੰਦਰ ਗਏ ਸੀ? ਸਰ, ਅੰਦਰ ਗਏ ਸੀ?
ਅਸੀਂ ਧੱਕੇ ਨਾਲ ਅੰਦਰ ਗਏ ਆ, ਬੰਦਾ ਸਾਡਾ ਮਰਿਆ ਹੈ।
ਜੀ, ਅੰਦਰ ਡੈੱਡ ਬੋਡੀ ਪਈ ਉਹਨਾਂ ਦੀ?
ਡੈੱਡ ਬੋਡੀ ਪਈ ਏ, ਉਹ ਆਪਣਾ ਕੰਮ ਕਰ ਰਹੇ ਨੇ। ਸਾਡੇ ਤਰਲੇ ਮਿੰਨਤਾਂ ਕੀਤੇ, ਅੱਧਾ ਘੰਟਾ ਸਮਾਂ ਦੇ ਦਿਓ, ਅੱਧੇ ਘੰਟੇ ਬਾਅਦ ਤੁਹਾਨੂੰ ਅਸੀਂ ਬੰਦਾ ਸਪੁਰਦ ਕਰਾਂਗੇ। ਪਰ ਅਸੀਂ ਪੁਲਿਸ ਦੇ ਉੱਤੇ ਇੱਕੋ ਹੀ ਕਾਰਵਾਈ ਕਰਦੇ ਆ, ਜਿੰਨਾ ਚਿਰ ਗੋਲੀ ਚੱਲੀ ਨੂੰ ਹੋ ਗਿਆ ਹੈ, ਬੰਦੇ ਨੂੰ ਹਸਪੀਟਲ ਕਿਉਂ ਨਹੀਂ ਪਹੁੰਚਾਇਆ? ਜੇ ਇਹ ਮੈਂ ਇਹੀ ਮੰਗ ਕਰਦਾ, ਜਿਹਨਾਂ ਬੰਦਿਆਂ ਨੇ ਗੋਲੀ ਚਲਾਈ ਏ, ਉਹਨੂੰ ਪਹਿਲਾਂ ਤਾਂ ਅੰਦਰ ਹੀ ਅਰੈਸਟ ਕੀਤਾ ਜਾਵੇ। ਦੂਸਰਾ, ਜਿਨ੍ਹਾਂ ਨੇ ਕਾਰਵਾਈ ਨਹੀਂ ਕੀਤੀ, ਗੋਲੀ ਚਲਾਉਣ ਤੋਂ ਬਾਅਦ ਹਸਪੀਟਲ ਨਹੀਂ ਪਹੁੰਚਾਇਆ ਗਿਆ, ਮੈਡੀਕਲ ਨਹੀਂ ਦਿੱਤਾ ਗਿਆ, ਉਹ ਵੀ ਕਾਰਵਾਈ ਹੋਣੀ ਚਾਹੀਦੀ।
ਤੇ ਕਿੰਨੇ ਸਮਾਂ ਹੋ ਗਿਆ?
ਹਾਂਜੀ ਸਰ, ਇਹ ਕੀ ਮਾਮਲਾ ਕੀ ਹੈ?
ਸਾਹਮਣੇ ਆ ਯਾਰ।
ਹਾਂਜੀ ਸਰ, ਇਹ ਕੀ ਮਾਮਲਾ?
ਫਿਰ ਤੁਸੀਂ ਸਾਰੇ ਉਹ ਇਹ ਸਾਡੇ ਕੋਲ ਖਬਰ ਆਈ ਸੀ ਕੰਟਰੋਲ ਰੂਮ ਤੋਂ ਕਿ ਕਿਸੇ ਘਰ ਦੇ ਵਿੱਚ ਗੋਲੀ ਚੱਲ ਗਈ ਹੈ ਰਾਜਨਗਰ ਦੇ ਵਿੱਚ। ਅਸੀਂ ਉੱਥੇ ਮੌਕੇ ਤੇ ਆਏ ਆ। ਜਿਹੜਾ ਬੰਦਾ ਮੌਕੇ ਤੇ ਇਹ ਮਰ ਚੁੱਕਾ ਸੀਗਾ, ਉਹਦੇ ਗੋਲੀ ਲੱਗੀ ਹੋਈ ਆ ਤੇ ਉਹਨੂੰ ਹੁਣ ਇਸ ਵੇਲੇ ਜਿਹੜੀ ਅਗਲੀ ਤਫਤੀਸ਼ ਉਹ ਜਾਰੀ ਕਰ ਰਹੇ ਆ।
ਕੀ ਨਾਮ ਹੈਗਾ?
ਇਹਦਾ Parminder Singh Dhingra ਨਾਮ।
ਸਰ, ਕੀ ਐਡਵੋਕੇਟ ਹੈ?
ਐਡਵੋਕੇਟ।
ਸਰ, ਕਾਰਨ ਕੀ ਹੈ ਗੋਲੀ ਮਾਰਨ ਦਾ?
ਇੱਕ ਫਾਇਰ ਹੋਇਆ, ਜਿਹੜੀ ਸਪੋਰਟਸ ਦੀ 2 mm ਦੀ ਬੰਦੂਕ ਹੁੰਦੀ, ਉਹਦੇ ਵਿੱਚੋਂ ਇਹਦੇ ਪੱਟ ਦੇ ਉੱਤੇ ਗੋਲੀ ਲੱਗੀ।
ਮਾਰਨ ਦਾ ਕਾਰਨ ਕੀ ਸੀ?
ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ, ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿਹਦੀਆਂ ਸੱਟਾਂ ਹੋਰ ਕਿੱਥੇ ਕਿੱਥੇ ਲੱਗੀਆਂ। ਉਹ ਮੈਂ ਤੇ ਇਨਵੈਸਟੀਗੇਸ਼ਨ ਦੱਸ ਨਹੀਂ ਸਕਦਾ ਕਿ ਕੀ ਹੋਇਆ ਪੋਸਟਮਾਰਟਮ।
ਫੈਮਿਲੀ ਦੇ ਤਿੰਨੋਂ ਮੈਂਬਰ ਤੁਸੀਂ ਅਰੈਸਟ?
ਹਾਂਜੀ, ਕਰ ਲਏ ਜੀ, ਕਰ ਲਏ।
ਯਾਰ, ਗੱਲ ਤਾਂ ਕਰ ਲੈਣ ਦੋ। ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆਇਆ ਕਿ ਗੋਲੀ ਲੱਗਣ ਨਾਲ ਮੌਤ ਹੋਈ ਜਾਂ ਪੌੜੀਆਂ ਤੋਂ ਡਿੱਗ ਕੇ ਮੌਤ ਹੋਈ?
ਕਿਉਂਕਿ ਜਦੋਂ ਗੋਲੀ ਲੱਗੀ ਆ, ਗੋਲੀ ਲੱਗਣ ਤੋਂ ਬਾਅਦ ਚ ਪੌੜੀਆਂ ਤੋਂ ਥੱਲੇ ਡਿੱਗੇ ਆ। ਹੋ ਸਕਦਾ ਸਿਰ ਦੇ ਅੰਦਰੂਨੀ ਸੱਟਾਂ ਵੀ ਲੱਗੀਆਂ ਹੋਣ, ਉਹ ਸਾਰਾ ਕੁਝ ਆ, ਜੋ ਵੀ ਪਸਲੀਆਂ 'ਚ ਵੀ ਸੱਟ ਲੱਗ ਸਕਦੀ ਆ, ਉਹ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਜਾਂ ਪੋਸਟਮਾਰਟਮ 'ਚ ਪਤਾ ਲੱਗੂਗਾ।
ਉਹਨਾਂ ਦਾ ਕਹਿਣਾ ਇਹ ਆਫਿਸ 'ਚ ਬੈਠੇ ਸੀ, ਇਹਨਾਂ ਨੂੰ ਆਵਾਜ਼ ਮਾਰੀ ਗਈ, ਬੁਲਾਇਆ ਗਿਆ।
ਦੇਖੋ, ਉਹ ਤੇ ਸਾਰਾ ਕੁਝ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ। ਹੁਣ ਕੈਮਰੇ, ਵੀਡੀਓ ਫੁਟੇਜ ਵਗੈਰਾ ਲਵਾਂਗੇ।
ਨਾਮ ਕੀ ਹੈ?
ਇਹਨਾਂ ਦੇ ਵਿੱਚ ਪਰਮਿੰਦਰ ਕੌਰ ਹੈ, ਜਿਹੜੀ ਲੇਡੀ ਇੱਥੇ ਰਹਿੰਦੀ, ਤੇ ਉਹਦਾ ਹਸਬੈਂਡ ਤੇ ਉਹਦਾ ਬੇਟਾ।
ਕੀ ਨਾਮ ਉਹਨਾਂ ਦੇ ਪਤਾ?
ਨਾਮ ਮੈਂ ਇੱਕ ਦੱਸ ਦੂੰਗਾ ਤੁਹਾਨੂੰ।
ਇਹ ਪਰਿਵਾਰਕ ਮੈਂਬਰ ਸੀ?
ਇਹ ਸਾਰੇ ਪਰਿਵਾਰਕ ਮੈਂਬਰ ਸੀ।
ਕਿੰਨੇ ਮੈਂਬਰ ਫੜੇ ਸਰ?
ਤਿੰਨ।
ਸਰ, ਮਾਰਨ ਦਾ ਕਾਰਨ ਕੀ ਸੀ?
ਇਹ ਹਲੇ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਜੀ।
ਪੁਰਾਣੀ ਰੰਜਿਸ਼ ਦੀ ਵੀ ਕੋਈ
ਹਲੇ ਇਦਾਂ ਦਾ ਕੁਝ ਨਹੀਂ ਸਾਹਮਣੇ ਆਇਆ।
ਸਵਾਲ ਹੈ ਕਿ ਜਦੋਂ ਉਹਨਾਂ ਦੀ ਲੱਤ ਤੇ ਗੋਲੀ ਵੱਜੀ, ਉਸ ਤੋਂ ਬਾਅਦ ਚਾਹੇ ਉਹ ਪੌੜੀਆਂ ਚੋਂ ਡਿੱਗੇ?
ਸਾਨੂੰ ਖਬਰ ਮਿਲੀ ਸੀਗੀ। ਪਹਿਲੋਂ ਆਰਾਮ ਨਾਲ ਯਾਰ, ਪਹਿਲੋਂ ਆਰਾਮ ਨਾਲ, ਆਰਾਮ ਨਾਲ ਸਰ, ਤੁਸੀਂ ਨਾ ਸੱਟ ਲਵਾ ਲਿਓ, ਪਹਿਲੋਂ ਆਰਾਮ ਨਾਲ
ਜੀ।
ਸਾਨੂੰ ਕੰਟਰੋਲ ਰੂਮ ਤੋਂ ਖਬਰ ਆਈ ਸੀਗੀ ਕਿ ਕਿਸੇ ਘਰ ਦੇ ਵਿੱਚ ਗੋਲੀ ਚੱਲ ਗਈ ਆ। ਹੁਣ ਉੱਥੇ ਮੌਕੇ ਤੇ ਆਏ ਸੀਗੇ, ਆਣ ਕੇ ਫੋਰੈਂਸਿਕ ਟੀਮਾਂ ਆ ਗਈਆਂ, ਸਾਰੀ ਉਹੀ ਜਾਂਚ ਚੱਲਦੀ ਪਈ ਆ। ਬਾਕੀ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਉਹ ਸਾਰੇ ਕੁਝ ਤੁਹਾਨੂੰ ਡਿਸਪਲੇ।
ਮੌਤ ਹੋ ਚੁੱਕੀ?
ਮੌਤ ਹੋ ਚੁੱਕੀ ਹੈ।
ਕੀ ਨਾਮ ਹੈਗਾ ਜੀ?
ਇਹਨਾਂ ਦਾ Parminder Singh Dhingra ਨਾਮ ਹੈ ਜੀ।
ਸਰ, ਕੀ ਕਾਰਨ ਕੀ ਹੈ?
ਹੱਲੇ ਕਾਰਨ ਜਿਹੜੇ ਸਾਰੇ ਪਤਾ ਲੱਗਣਗੇ ਆਪਾਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ।
ਉਹਨਾਂ ਨੇ ਚਲਾਈ ਹੈ, ਉਹਨਾਂ ਨੂੰ ਫੜ ਲਿਆ ਗਿਆ ਵਿੱਚ?
ਹਾਂਜੀ, ਉਹ ਸਾਰੇ ਫੜੇ ਗਏ।
ਉਹਨਾਂ ਦਾ ਕਹਿਣਾ
ਲਾਇਸੈਂਸੀ ਜਾਂ ਵੈਪਨ ਹੀ ਹੈ?
ਨਹੀਂ, ਇਹ ਜਿਹੜਾ ਆਪਣੀ ਸਪੋਰਟਸ ਦੀ ਨਹੀਂ ਹੁੰਦੀ 2 mm ਦੀ ਬੋਰ ਦੀ ਗੋਲੀ, ਇਹ ਉਹ ਬੰਦੂਕ ਉਹ ਆ।
ਉਹ ਕਹਿੰਦੇ ਆਪਣੇ ਆਫਿਸ ਦੇ ਵਿੱਚ ਬੈਠੇ ਹੋਏ ਸੀ ਤੇ ਉਹਨਾਂ ਨੂੰ ਬੁਲਾਇਆ ਗਿਆ ਹੈ।
ਇਹ ਹੱਲੇ ਸਾਰਾ ਕੁਝ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਜਦੋਂ ਇਹ ਪੁੱਛਗਿੱਛ ਕਰਾਂਗੇ।
ਸਰ, ਸੀਸੀਟੀਵੀ ਲੱਗੀ ਹੈ?
ਇਹਦੇ ਵਿੱਚ ਅਸੀਂ ਜਿਹੜੇ ਸਾਰੇ ਘਰ ਦੇ ਨੇ, ਤਿੰਨੇ ਤੇ ਤਿੰਨੇ ਮੈਂਬਰ ਅਸੀਂ ਲੈ ਲਏ ਆ।
ਸਰ, ਉਹਨਾਂ ਦਾ ਕਹਿਣਾ ਕਿ ਲਗਭਗ 2 ਤੋਂ 2.5 ਘੰਟੇ ਹੋ ਗਏ ਨੇ, ਜਿਹੜੇ ਕਿ ਮ੍ਰਿਤਕ ਜਿਹਨੂੰ ਗੋਲੀ ਲੱਗੀ ਉਹ ਅੰਦਰ ਹੀ ਰੱਖਿਆ, ਕੋਈ ਫਸਟ ਏਡ ਵਗੈਰਾ ਨਹੀਂ ਦਿੱਤੀ।
ਇਹਦੇ ਵਿੱਚ ਜਦੋਂ ਅਸੀਂ ਆਏ ਸੀਗੇ, ਉਸ ਤੋਂ ਪਹਿਲਾਂ ਹੀ ਇਹ ਬੋਡੀ ਆਕੜ ਚੁੱਕੀ ਸੀਗੀ।
ਚਲਾਈਆਂ ਗਈਆਂ ਤੇ ਕਿੱਥੇ ਲੱਗੀਆਂ ਗੋਲੀਆਂ?
ਇੱਕ ਗੋਲੀ ਲੱਗੀ ਆ ਲੱਤ ਤੇ ਆ, ਜੋ ਹਾਲੇ ਤੱਕ ਪਤਾ ਲੱਗਾ। ਬਾਕੀ ਪੋਸਟਮਾਰਟਮ, ਉਹੀ ਪੋਸਟਮਾਰਟਮ 'ਚ ਪਤਾ ਲੱਗੂਗਾ ਬਾਕੀ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਸੱਟਾਂ।
ਸੀਸੀਟੀਵੀ ਵਗੈਰਾ ਕਢਵਾਏ ਗਏ?
ਸਾਰਾ ਕੁਝ ਲੈ ਲਿਆ ਉਹ ਆਪਣੇ।
ਗੋਲੀਆਂ?